Maninderjeet Sidhu ਜਿੰਦਾਬਾਦ! ਮਨਿੰਦਰਜੀਤ ਸਿੱਧੂ, ਤੇਰੀ ਸੋਚ ਤੇ! ਮਨਿੰਦਰਜੀਤ, ਤੇਰੀ ਸੋਚ ਤੇ!
ਸਾਥੀਓ, ਤੁਹਾਡਾ ਧੰਨਵਾਦ। ਜਿੰਨੀਆਂ ਵੀ ਜਥੇਬੰਦੀਆਂ, ਸਿਆਸੀ ਧਿਰਾਂ, ਜਿੰਨੇ ਲੋਕ ਆਏ ਹੋ, ਤੁਹਾਡਾ ਸਾਰਿਆਂ ਦਾ। ਹਾਏ ਹਾਏ! ਸਾਰੇ ਪਿੱਟੋ, Balkar Sidhu ਨਚਾਰ ਮੁਰਦਾਬਾਦ! ਸਾਰੇ ਪਿੱਟੋ, Balkar Sidhu MLA ਮੁਰਦਾਬਾਦ! ਆਮ ਆਦਮੀ ਪਾਰਟੀ ਹਾਏ ਹਾਏ! ਆਮ ਆਦਮੀ ਪਾਰਟੀ ਹਾਏ ਹਾਏ! ਮਾਰੇ ਸਿੱਧੂ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਆਵਾਜ਼ ਨਹੀਂ ਆਈ, ਹਾਏ ਹਾਏ! ਬਈ ਤੇਰੀ ਆਵਾਜ਼ ਨਹੀਂ ਆਈ, ਕੀ ਗੱਲ ਬਈ, ਰੋਟੀ ਨਹੀਂ ਖਾ ਕੇ? ਸਾਰੇ ਪਿੱਟੋ। ਆਵਾਜ਼ ਨਹੀਂ ਆਈ, ਹਾਏ ਹਾਏ! ਗੱਲ ਨਹੀਂ ਬਣੀ, ਹਾਏ ਹਾਏ! ਲੋਕ ਆਵਾਜ਼ ਟੀਵੀ ਜਿੰਦਾਬਾਦ! ਜਿੰਦਾਬਾਦ! ਜਬਰ ਜ਼ਬਰ ਨਹੀਂ ਚੱਲੇਗਾ! ਜਬਰ ਜ਼ਬਰ ਨਹੀਂ ਚੱਲੇਗਾ! ਕੀ ਕਰਨਗੇ ਜੇਲ੍ਹਾਂ ਥਾਣੇ? ਕੀ ਕਰਨਗੇ ਜੇਲ੍ਹਾਂ ਥਾਣੇ? ਸਾਥੀਓ, ਜਿਹੜੇ ਬੁਲਾਰੇ ਆ ਭਰਾਵੋ, ਆ ਜਾਓ ਸਟੇਜ ਦੇ ਨੇੜੇ, ਕੋਈ ਗੁੱਸੇ ਹੋ ਕੇ ਨਾ ਜਾਇਓ। ਉਹ ਭਰਾਵੋ, ਸਾਂਝਾ ਕੰਮ ਆਪਣਾ, ਉਹ ਆਪਣੇ ਭਰਾ ਤੇ ਬਿਪਤਾ।
ਆਪ ਸਰਕਾਰ ਮੁਰਦਾਬਾਦ!
ਜਿਹੜੇ ਰਾਮਪੁਰਾ ਫੂਲ ਤੋਂ ਧੰਨਵਾਦ ਆ ਭਰਾਵੋ ਤੁਹਾਡਾ।
Balkar Sidhu MLA
ਆਹ ਕੱਲਾ ਕੱਲਾ ਕਦਮ ਤੁਹਾਡਾ ਸਿਰ ਮੱਥੇ ਆ। ਇਹ ਭਰਾਵੋ, ਜਿਹੜੀਆਂ ਵੀ ਜਥੇਬੰਦੀਆਂ ਆਈਆਂ ਜਾਂ ਸਿਆਸੀ ਧਿਰਾਂ ਆਈਆਂ, ਅਸੀਂ ਧੰਨਵਾਦ ਕਰਦੇ ਆ। ਪ੍ਰਧਾਨ ਜੀ ਆ ਜਾਓ, ਲਾ ਲਓ ਇੱਕ ਮਿੰਟ, ਇੱਕ ਮਿੰਟ, ਲਾ ਲੈਣ ਦਿਓ।
ਸਤਿਕਾਰਯੋਗ ਸਾਰੀਆਂ ਜਥੇਬੰਦੀਆਂ ਦੇ ਆਗੂ ਤੇ ਸਾਰੀਆਂ ਹੀ ਜਥੇਬੰਦੀਆਂ ਦੇ ਵਰਕਰ ਸਾਹਿਬਾਨੋ ਅਤੇ ਸਾਡੇ ਜੈਤੋ, ਫਰੀਦਕੋਟ, ਕੋਟਕਪੂਰਾ ਦਾ ਜੋ ਮੀਡੀਆ ਹੈ, ਸਾਰਿਆਂ ਨੂੰ ਮੈਂ ਪਹਿਲਾਂ ਤਾਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੱਕ ਸੱਚ ਦੀ ਆਵਾਜ਼, ਜੋ ਸਾਡੇ ਫਰੀਦਕੋਟ ਵਿੱਚ ਲੋਕ ਆਵਾਜ਼, ਸੱਚ ਦੀ ਆਵਾਜ਼ ਸੀ, ਅੱਜ ਉਸ ਮਨਿੰਦਰਜੀਤ ਦਾ ਸਾਥ ਦੇ ਰਹੇ ਹੋ। ਸਾਰਿਆਂ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਤਾਂ ਵੀਰੋ, ਜੇ ਪ੍ਰੈਸ ਤੇ ਹਮਲਾ ਹੈ, ਪ੍ਰੈਸ ਦੀ ਆਵਾਜ਼ ਨੂੰ ਬੰਦ ਕੀਤਾ ਜਾਂਦਾ ਤਾਂ ਇੱਕ ਲੋਕਤੰਤਰ ਜਿਹੜਾ ਇਸ ਦਾ ਲੋਕਤੰਤਰ ਦਾ ਘਾਣ ਕੀਤਾ ਗਿਆ।
ਕੀ ਅਸੀਂ ਮਤਲਬ ਕਿ ਐਦਾਂ ਹੀ ਮਰੀ ਜਾਵਾਂਗੇ ਕਿ ਪੰਜਾਬ ਦੇ ਵਿੱਚ ਜੋ ਸਾਡਾ ਸੋਸ਼ਲ ਮੀਡੀਆ, ਜੋ ਸਾਡੀ ਆਵਾਜ਼ ਪਹੁੰਚਾਉਣ ਵਾਲਾ ਇੱਕ ਸਾਧਨ ਹੈ, ਤੇ ਉਸ ਦੀ ਵੀ ਆਵਾਜ਼, ਉਸ ਦਾ ਵੀ ਗਲਾ ਘੁੱਟਿਆ ਜਾ ਰਿਹਾ ਹੈ, ਤਾਂ ਇਸ ਤੋਂ ਮੰਦਭਾਗੀ ਹੋਰ ਕੋਈ ਗੱਲ ਨਹੀਂ ਹੋ ਸਕਦੀ। ਤਾਂ ਸਾਡਾ ਹੱਕ ਬਣਦਾ ਸੀ ਕਿ ਇੱਕ ਜੋ ਸੱਚ ਤੇ ਪਹਿਰਾ ਦੇ ਰਿਹਾ ਹੈ, ਜੋ ਸੱਚ ਨੂੰ, ਸੱਚ ਦੀ ਆਵਾਜ਼ ਜਾਂ ਕਿਤੇ ਕਿਤੇ ਮਜ਼ਦੂਰ ਨਾਲ ਧੱਕਾ, ਕਿਸੇ ਗਰੀਬ ਨਾਲ ਧੱਕਾ ਹੋ ਰਿਹਾ ਹੈ, ਤਾਂ ਇਹ ਜਿਹੜੀ ਲੋਕ ਆਵਾਜ਼ ਹੈ ਉਸ ਦੀ ਆਵਾਜ਼ ਉਠਾਉਂਦੀ ਸੀ, ਤਾਂ ਅੱਜ ਉਸੇ ਉੱਤੇ ਹਮਲਾ ਹੋਇਆ, ਤਾਂ ਇਸ ਤੋਂ ਵੱਧ ਹੋਰ ਕੋਈ ਮੰਦਭਾਗੀ ਘਟਨਾ ਨਹੀਂ ਹੋ ਸਕਦੀ। ਤਾਂ ਮੈਂ ਸਖਤ ਸ਼ਬਦਾਂ ਵਿੱਚ, ਮੈਂ ਵਿਰਾਸਤ ਮੰਚ ਵੱਲੋਂ ਮੈਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹਾਂ ਤੇ ਪੰਜਾਬ ਸਰਕਾਰ ਨੂੰ ਮੈਂ ਲੱਖ ਲਾਹਣਤ ਕਹਿੰਦੀ ਆ ਕਿ ਲੱਖ ਲਾਹਣਤ ਤੇਰੇ ਪੰਜਾਬ ਸਰਕਾਰ ਦੇ ਵਿੱਚ ਅੱਜ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ ਹੈ। ਤਾਂ ਪ੍ਰੈਸ ਤੇ ਹਮਲਾ ਹੈ ਜਿਹੜਾ ਸਭ ਬਹੁਤ ਹੀ ਮੰਦਭਾਗੀ ਘਟਨਾ ਹੈ ਪੰਜਾਬ ਦੇ ਵਿੱਚ। ਇੰਨਾ ਕਹਿੰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਸੇਖੋਂ, ਜ਼ਿਲ੍ਹਾ ਪ੍ਰਧਾਨ ਕਿਸਾਨ ਕਾਂਗਰਸ ਫਰੀਦਕੋਟ। ਇਹ ਮਨਿੰਦਰ ਸਿੰਘ ਤੇ ਬਹੁਤ ਮਾੜਾ ਹੋਇਆ। ਉਹ ਸੱਚ ਦੀ ਆਵਾਜ਼ ਚੁੱਕਦਾ ਸੀਗਾ ਤੇ ਉਹਦਾ ਨਜਾਇਜ਼ ਝੂਠਾ ਪਰਚਾ ਦਿੱਤਾ। ਅਸੀਂ ਆਪਦੀ ਪਾਰਟੀ ਖਹਿਰਾ ਸਾਹਿਬ ਸਾਡੇ ਆਲ ਇੰਡੀਆ ਦੇ ਪ੍ਰਧਾਨ ਆ ਤੇ ਪੰਜਾਬ ਦੀ ਟੀਮ ਨਾਲ ਅਸੀਂ ਵੀ ਸੰਘਰਸ਼ ਵਿੱਚ ਵੱਡੇ ਲੈਵਲ ਤੇ ਸ਼ਾਮਲ ਹੋਵਾਂਗੇ ਤੇ ਅਸੀਂ ਨਿਖੇਧੀ ਕਰਦੇ ਹਾਂ ਜੀ।
ਸਾਰੀਆਂ ਜਥੇਬੰਦੀਆਂ ਦੀਆਂ, ਸਾਡੀਆਂ ਭੈਣਾਂ ਦਾ, ਵੱਖ-ਵੱਖ ਜਿੰਨੇ ਵੀ ਆਗੂ ਸਾਹਿਬਾਨ ਆਏ ਹੋ, ਜਥੇਬੰਦੀਆਂ ਨੇ ਸਭ ਦਾ ਤਹਿ ਦਿਲੋਂ ਧੰਨਵਾਦ।
ਹਾਂਜੀ ਭੈਣ ਜੀ, ਅੱਜ Maninderjeet Sidhu ਦੇ ਹੱਕ ਦੇ ਵਿੱਚ ਰੋਸ ਰੈਲੀ ਕੱਢੀ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਠੀਕ ਹੈ ਜੀ, ਤੁਹਾਨੂੰ ਲੋਕਾਂ ਦਾ ਇਕੱਠ ਹੀ ਦੱਸਦਾ ਹੈ। ਜੇ ਲੋਕ ਪੱਖੀ ਹੈ ਤਾਂ ਲੋਕ ਉਹਦੇ ਮਗਰ ਸਾਰੇ ਆਏ ਆ, ਸਾਰੇ ਜਥੇਬੰਦੀਆਂ, ਜੋ ਕਿਸਾਨ, ਜੋ ਰੇਹੜੀ ਵਾਲਾ, ਜੋ ਵੀ ਜਿਨ੍ਹਾਂ ਦੇ ਲੋਕ ਹੱਕੀ ਗੱਲ ਕਰਦਾ, ਲੋਕ ਪੱਖੀ, ਉਸ ਤਰ੍ਹਾਂ ਸਾਰੇ ਲੋਕਾਂ ਨੇ ਉਹਦੇ ਨਾਲ ਖੜੇ ਆ ਜੀ। ਜਿਸ ਤਰ੍ਹਾਂ ਉਹ ਬੋਲਦਾ ਰਿਹਾ, ਬੋਲਦਾ ਰਹੇਗਾ, ਬੋਲਦਾ ਹੈ, ਇਸ ਤਰ੍ਹਾਂ ਹੀ ਰਹੇਗਾ, ਕਿਉਂਕਿ ਉਹ ਆਪਾਂ ਸ਼ੇਰ ਪੁੱਤ ਜੰਮਿਆ ਹੀ ਲੋਕਾਂ ਦੀ ਖਾਤਰ।
ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬਹੁਤ ਹੀ ਤਰਾਸਦੀ ਹੈ ਇਸ ਗੱਲ ਦੀ ਕਿ ਪੰਜਾਬ ਸਰਕਾਰ ਅੰਗਰੇਜ਼ਾਂ ਵਾਂਗੂ ਜ਼ੁਲਮ ਕਰ ਰਹੀ ਆ ਉਹਨਾਂ ਪੰਜਾਬੀਆਂ ਤੇ ਜਿਨ੍ਹਾਂ ਨੇ ਇਹਨਾਂ ਨੂੰ ਕੁਰਸੀਆਂ ਤੇ ਬਹਾਇਆ। ਮੈਂ ਇੱਕ ਹੀ ਗੱਲ ਕਵਾਂਗਾ, ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ, ਮੁੱਖ ਮੰਤਰੀ ਪੰਜਾਬ, ਕਿ ਤੁਸੀਂ ਕਿਹੜੀ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ ਕਿ ਤੁਹਾਡੇ ਐਮਐਲਏ ਅੱਜ ਉਹ ਸ਼ਾਸਨ ਪੰਜਾਬ ਦੇ ਵਿੱਚ ਪੈਦਾ ਕਰੀ ਜਾਂਦੇ ਆ ਜਿਹੜਾ ਕਿਤੇ ਅੰਗਰੇਜ਼ਾਂ ਦੇ ਸਮੇਂ ਹੋਇਆ ਸੀ। ਤੁਸੀਂ ਕੁੰਭਕਰਨ ਦੀ ਨੀਂਦ ਸੁੱਤੇ ਰਹੋ। ਤੁਹਾਡੇ ਐਮਐਲਏ ਪੂਰੇ ਪੰਜਾਬ ਦੇ ਵਿੱਚ ਹੀ ਇਹੋ ਜਿਹੀਆਂ ਘਟਨਾਵਾਂ ਕਰ ਰਹੇ ਆ ਕਿ ਪਤਾ ਨਹੀਂ ਤਾਂ ਤੁਹਾਡੇ ਤੱਕ ਉਹ ਪਹੁੰਚ ਨਹੀਂ ਰਹੀਆਂ ਤੇ ਪਤਾ ਨਹੀਂ ਤੁਸੀਂ ਜਾਣ ਬੁੱਝ ਕੇ ਅਣਜਾਣ ਬਣੇ ਬੈਠੇ ਆ। ਅੱਜ ਗੱਲ ਤਾਂ ਬਹੁਤ ਕਰ ਸਕਦੇ ਆ, ਲੇਕਿਨ ਇੱਥੇ ਸਾਡੀਆਂ ਬਹੁਤ ਜਥੇਬੰਦੀਆਂ ਪਹੁੰਚੀਆਂ ਨੇ, ਸਾਡੇ ਭਰਾ ਪਹੁੰਚੇ ਨੇ, ਪੱਤਰਕਾਰ ਵੀਰ ਪਹੁੰਚੇ ਨੇ, ਪਰ ਮੈਂ ਇੱਕ ਹੀ ਮੰਗ ਕਰਾਂਗਾ ਤੁਹਾਡੇ ਤੋਂ ਕਿ ਮਾਨ ਸਾਹਿਬ, ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਅਸੀਂ ਗੁਰੂ ਕਿਰਪਾ ਅੰਗਹੀਣ ਯੂਨੀਅਨ ਪੰਜਾਬ ਵੱਲੋਂ, ਦਿਵਿਆਂਗ ਰਾਸ਼ਟਰੀ ਐਸੋਸੀਏਸ਼ਨ ਪੰਜਾਬ ਵੱਲੋਂ, ਅਪੰਗ ਸੰਘ ਅਸੂਲ ਮੰਚ ਪੰਜਾਬ ਵੱਲੋਂ ਕਿ ਨਿਮਰਤਾ ਸਹਿਤ ਤੁਹਾਨੂੰ ਬੇਨਤੀ ਕਰਦੇ ਹਾਂ, ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੇ ਭਰਾ Maninderjeet Singh Sidhu ਜੋ ਇੱਕ ਸੱਚ ਦੀ ਆਵਾਜ਼ ਨੇ, ਨਿਰਪੱਖ ਸੋਚ ਰੱਖਣ ਵਾਲੇ ਨੇ, ਜਿਨ੍ਹਾਂ ਨੇ ਅੱਜ ਲੋਕਾਂ ਦੀ ਗੱਲ ਕੀਤੀ, ਜਿਨ੍ਹਾਂ ਨੇ ਗਰੀਬਾਂ ਦੀ ਗੱਲ ਕੀਤੀ, ਜਿਨ੍ਹਾਂ ਨੇ ਸਾਡੀ ਮੰਡੀ ਦਾ ਜੋ ਬੁਰਾ ਹਾਲ ਆ ਜੈਤੋ ਦੀ ਮੰਡੀ ਦਾ ਕਿ ਦੁਕਾਨਾਂ ਤੇ ਗਾਹਕ ਨਹੀਂ ਆਉਂਦੇ, ਉਹਨਾਂ ਨੇ ਦਿਖਾਇਆ। ਉਹਨਾਂ ਦਾ ਕਸੂਰ ਮਨਿੰਦਰਜੀਤ ਦਾ ਇਹੀ ਆ, ਹੋਰ ਉਹਦਾ ਕੋਈ ਵੱਡਾ ਕਸੂਰ ਨਹੀਂ, ਉਹਨੇ ਕੋਈ ਜ਼ੁਲਮ ਨਹੀਂ ਕੀਤਾ, ਉਹ ਕੋਈ ਹੋਰ ਦੇਸ਼ ਚੋਂ ਨਹੀਂ ਆਇਆਗਾ। ਉਹਨੇ ਸਿਰਫ ਤੇ ਸਿਰਫ ਜੈਤੋ ਮੰਡੀ ਦਾ ਸੱਚ ਦਿਖਾਇਆ, ਉਹਨਾਂ ਲੋਕਾਂ ਦਾ ਸੱਚ ਦਿਖਾਇਆ। ਪਰ ਮੈਂ ਇੱਕ ਹੀ ਗੱਲ ਕਹੂੰਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਜੈਤੋ ਮੰਡੀ ਦਾ ਇੰਨਾ ਭਿਆਨਕ ਹਾਲ ਹੋ ਜਾਊਗਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਪਹਿਲਾਂ ਤਾਂ ਪੰਜਾਬ ਸਰਕਾਰ ਨੇ ਗੋਰਾ ਮੱਤਾ ਜੀ ਤੇ ਜ਼ੁਲਮ ਕੀਤਾ ਤੇ ਉਸ ਤੋਂ ਬਾਅਦ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਪੱਤਰਕਾਰ Maninderjeet Sidhu ਤੇ ਜ਼ੁਲਮ ਕੀਤਾ। ਉਹਦਾ ਕਸੂਰ ਕੀ ਆ? ਮੈਂ ਇਹੀ ਬੇਨਤੀ ਕਰਾਂਗਾ ਪੰਜਾਬ ਸਰਕਾਰ ਨੂੰ, ਜੇ ਤੁਹਾਡੇ ਅੰਦਰ ਕਿਤੇ ਮਾੜੀ ਮੋਟੀ ਵੀ ਸ਼ਰਮ ਹਯਾ ਨਾਂ ਦੀ ਕੋਈ ਚੀਜ਼ ਹੈ ਤਾਂ ਸਾਡੇ ਭਰਾ ਤੇ ਜੋ ਪਰਚਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਅਸੀਂ ਇਹੀ ਕਵਾਂਗਾ, ਇਹ ਜਿਹੜਾ ਪਰਚਾ ਹੋਇਆ ਇਹ ਬਲਕਾਰ ਸਿੱਧੂ ਵੱਲੋਂ ਨਹੀਂ ਹੋਇਆ ਜਾਂ ਕਿਸੇ ਜੈਤੋ ਦੇ ਐਮਐਲਏ ਨੇ ਸਪੋਰਟ ਨਹੀਂ ਕੀਤੀ। ਅਸੀਂ ਇਹੀ ਕਵਾਂਗਾ ਕਿ ਇਹ ਬਿਲਕੁਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਸਾਜ਼ਿਸ਼ ਦੇ ਤਹਿਤ ਹੋਇਆ। ਮੈਂ ਬੇਨਤੀ ਕਰਾਂਗਾ ਤੁਹਾਨੂੰ ਕਿ ਜੇਕਰ ਤੁਸੀਂ ਮੰਨਦੇ ਹੋ, ਇਹਨਾਂ ਲੋਕਾਂ ਤੇ ਤਰਸ ਕਰਦੇ ਹੋ, ਜੇ ਤੁਸੀਂ ਸ਼ਰਮ ਮੰਨਦੇ ਹੋ ਕਿ ਇਹਨਾਂ ਲੋਕਾਂ ਨੇ ਘਰਾਂ ਦੇ ਵਿੱਚ ਜਾ ਜਾ ਕੇ ਤੁਹਾਨੂੰ ਵੋਟਾਂ ਪਾਈਆਂ, ਇਹਨਾਂ ਲੋਕਾਂ ਨੇ ਤੁਹਾਨੂੰ ਕੁਰਸੀਆਂ ਦਿੱਤੀਆਂ, ਜਿਹੜੇ ਅੱਜ ਸੜਕਾਂ ਤੇ ਤੁਰੇ ਫਿਰਦੇ ਆ ਤੁਹਾਡੀ ਖਾਤਰ। ਸੋ ਬੇਨਤੀ ਕਰਦਾ ਮੈਂ ਆਪ ਸਭ ਨੂੰ ਕਿ ਹੱਥ ਬੰਨ੍ਹ ਕੇ ਬੇਨਤੀ ਆ, ਮੁੱਖ ਮੰਤਰੀ ਸਾਹਿਬ, ਸਾਨੂੰ ਇਨਸਾਫ ਚਾਹੀਦਾ, ਸਾਡੇ ਉਹਨਾਂ ਲੋਕਾਂ ਨੂੰ ਇਨਸਾਫ ਚਾਹੀਦਾ ਜਿਹੜੇ ਅੱਜ ਮੀਂਹ ਦੇ ਵਿੱਚ ਰੱਬ ਰੋ ਰਿਹਾ ਤੁਹਾਡੀ ਕਰਨੀ ਨੂੰ ਤੇ ਮੀਂਹ ਦੇ ਵਿੱਚ ਲੋਕ ਸੜਕਾਂ ਤੇ ਤੁਰੇ ਫਿਰਦੇ ਆ। ਸਾਨੂੰ ਇਨਸਾਫ ਦਿਓ। ਪੰਜਾਬ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਸਾਨੂੰ ਇਨਸਾਫ ਚਾਹੀਦਾ ਤੇ ਅਦਾਲਤਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਦੇ ਮਗਰ ਲੱਗ ਕੇ ਜੋ ਝੂਠੇ ਪਰਚੇ ਪਾਏ ਗਏ Maninderjeet Sidhu ਤੇ, ਉਸ ਨੂੰ ਰੱਦ ਕੀਤਾ ਜਾਵੇ ਤੇ
ਇਸ ਵੇਲੇ Maninderjeet Sidhu ਦੇ
ਮਨਿੰਦਰਜੀਤ ਤੇ ਹਮਲਾ ਕਰਨ ਵਾਲੇ ਮੁਰਦਾਬਾਦ,
ਹਮਲਾ ਕਰਨ ਵਾਲੇ
ਮੁਰਦਾਬਾਦ, ਮੁਰਦਾਬਾਦ।
Balkar Sidhu MLA ਆਪਦਾ ਮੁਰਦਾਬਾਦ, ਮੁਰਦਾਬਾਦ, ਆਪ ਸਰਕਾਰ ਦਾ ਐਮਐਲਏ ਮੁਰਦਾਬਾਦ,
ਮੁਰਦਾਬਾਦ। Maninderjeet Sidhu ਤੇਰੀ ਸੋਚ ਤੇ, Maninderjeet Sidhu ਤੇਰੀ ਸੋਚ ਤੇ, ਲੋਕ ਆਵਾਜ਼ ਟੀਵੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਲਕਾਰ ਸਿੱਧੂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੱਚ ਦੀ ਆਵਾਜ਼ ਦੱਬਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੱਚ ਦੀ ਆਵਾਜ਼ ਦੱਬਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨਿੰਦਰ ਜੀ ਤੇਰੀ ਸੋਚ ਤੇ, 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 ਸੱਚ ਦੀ ਆਵਾਜ਼ ਦੱਬਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੱਚ ਦੀ ਆਵਾਜ਼ ਦੱਬਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਕ ਮਨਿੰਦਰ ਦੱਬੋਗੇ, ਹਜ਼ਾਰ ਮਨਿੰਦਰ ਪੈਦਾ ਹੋਣਗੇ।
Balkar Sidhu MLA ਆਪਦਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਈ ਵਿੱਚ ਨਾ ਕਰੋ।
ਪਰਚਾ ਜੀ ਬਹੁਤ ਮਾੜੀ ਇੱਥੋਂ ਦੀ ਆਪ ਸਰਕਾਰ ਦੀ ਵਿਚਾਰ ਦੇ ਵਿੱਚ ਆ ਕੇ ਬਹੁਤ ਮਾੜਾ ਕੀਤਾ, ਜਿਹੜਾ ਇੱਥੋਂ ਲੋਕਤੰਤਰ ਦਾ, ਜਿਹੜੀ ਲੋਕਾਂ ਦੀ ਆਵਾਜ਼ ਹੈ, Maninderjeet Sidhu ਜਿਹੜਾ ਕਿਸੇ ਦਬਣ ਵਾਲਾ ਨਹੀਂ, ਵਿਕਣ ਵਾਲਾ ਨਹੀਂ, ਝਿਬਣ ਵਾਲਾ ਨਹੀਂ, ਜਿਹੜੇ ਉਹਦੇ ਤੇ ਪਰਚਾ ਕੀਤਾ ਗਿਆ, ਇਹ ਸਰਕਾਰ ਨੂੰ ਅਸੀਂ ਇਹਨੂੰ ਦੱਸਣਾ ਚਾਹੁੰਦੇ ਆ, ਇਹ ਪਰਚਾ ਜਲਦੀ ਤੋਂ ਜਲਦੀ ਰੱਦ ਕਰੇ। ਇਹ ਪਰਚਾ ਉਹ Balkar Sidhu ਇਹਨਾਂ ਦੇ MLA ਤੇ ਹੋਣਾ ਚਾਹੀਦਾ ਹੈ। ਜਿਹੜੇ ਇੱਥੋਂ ਦੀ ਸਰਕਾਰ ਕਹਿੰਦੀ ਆ ਅਸੀਂ ਹਜ਼ਾਰ ਹਜ਼ਾਰ ਰੁਪਏ
ਜਿਹੜੇ ਉਹ ਦੇਖੋ, ਇਹ ਕਹਿੰਦੇ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਤੇ ਇਹ ਲੋਕ ਔਰਤਾਂ ਵਾਸਤੇ ਇਹਨਾਂ ਦੀ ਸੋਚ ਕੀ ਹੈ? ਇਹ ਦੇਖੋ ਕਿੰਨੀ ਭੈੜੀ ਮਾਨਸਿਕਤਾ ਹੈ Balkar Sidhu ਦੀ।
ਸਾਡੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ, ਉਹ ਆ ਜਿਹੜਾ ਤੁਸੀਂ ਇੱਥੇ ਲਿਆਂਦੇ ਆ, ਇਹ ਤੁਹਾਡੇ 1000 ਰੁਪਏ ਦੀ ਝਾਕ ਨਾ ਕਰੋ।
ਹਜੇ ਵੀ ਸਮਝ
ਇਹ ਤੁਸੀਂ ਇਹਨਾਂ ਤੋਂ ਆਪਦੇ ਘਰ-ਬਾਰ ਵਾਲਿਆਂ ਨੂੰ ਬਚਾ ਲਓ। ਇਹਨਾਂ ਨੂੰ ਕਿਹੜੇ ਹਿਸਾਬ ਦੀ ਉਹਦੀ ਬੋਲ ਬਾਣੀ ਆ ਇਹਨਾਂ ਦੇ ਐਮਐਲਏ ਦੀ। ਆ ਜਿੱਥੋਂ ਤੋਂ ਲੈ ਕੇ ਵੇਖ ਲਓ, ਉਹਨਾਂ ਦੇ ਜਿੰਨੇ ਐਮਐਲਏ ਆ ਸਾਰੇ 92 ਦੇ ਵਿੱਚੋਂ 70 72 ਦੇ ਉੱਤੇ।